ਖਾਲਿਸਤਾਨ ਦੇ ਮੁੱਦੇ ਤੇ ਅੱਜ ਕੱਲ੍ਹ ਲੋਕਾਂ ਦੀ ਅਲੱਗ-ਅਲੱਗ ਰਾਏ ਹੈ, ਪਰ ਖਾਲਿਸਤਾਨ ਕਿਉਂ ਨਹੀਂ ਆਉਣਾ ਚਾਹੀਦਾ, ਇਸ ਦੇ ਬਾਰੇ ਤੁਹਾਨੂੰ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਖਾਲਿਸਤਾਨ ਆਉਣਾ ਚਾਹੀਦਾ ਹੈ ਜਾਂ ਨਹੀਂ ਆਉਣਾ ਚਾਹੀਦਾ, ਕਿਉਂਕਿ ਬੁੱਧੀਜੀਵੀਆਂ ਨੇ ਆਪਣੇ ਲੈਵਲ ਤੇ ਜੋ ਸਰਵੇ ਕੀਤੇ ਹੈ, ਉਹਦੇ ਹਿਸਾਬ ਦੇ ਨਾਲ ਜੋ ਹਾਲਾਤ ਅੱਜ ਕੱਲ੍ਹ ਦੁਨੀਆ ਦੇ ਬਣੇ ਹੋਏ ਹੈ, ਗਰੀਬਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ ਹੈ, ਉਸ ਹਿਸਾਬ ਦੇ ਨਾਲ ਖਾਲਿਸਤਾਨ ਦੀ ਜਿਹੜੀ ਮੰਗ ਹੈ ਉਹ ਬਾਰ-ਬਾਰ ਉੱਠਦੀ ਆ ਰਹੀ ਹੈ, ਕਿਉਂਕਿ ਹਮੇਸ਼ਾ ਪੰਜਾਬ ਦੇ ਨਾਲ ਹੀ ਧੱਕਾ ਕੀਤਾ ਜਾਂਦਾ ਹੈ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਕਿ ਖਾਲਿਸਤਾਨ ਦੀ ਕਿਉਂ ਜ਼ਰੂਰਤ ਹੈ।
ਕਿਉਂ ਨਹੀਂ ਚਾਹੀਦਾ ਖਾਲਸਾ ਰਾਜ? ਸਾਨੂੰ ਸਾਰਿਆਂ ਨੂੰ ਬੈਠੇ ਨੂੰ ਪਤਾ ਸੀ, ਸੋ ਕਾਲਡ ਬੁੱਧੀਜੀਵੀ ਬੈਠੇ ਹਾਂ ਤੇ ਕਿਸੇ ਐਜੂਕੇਸ਼ਨ ਅਦਾਰੇ 'ਚ ਬੈਠੇ ਹਾਂ, ਕਿ ਆਕਸਫੋਰਡ ਯੂਨੀਵਰਸਿਟੀ ਦਾ ਜਿਹੜਾ ਸਭ ਤੋਂ ਟਾਪ ਦਾ ਜਰਨਲ ਹੈ ਇਕਨੋਮਿਕਸ ਦਾ, ਉਹਨੇ ਸਟੱਡੀ ਕਰਾਈ 2019 2020 ਦੇ ਵਿੱਚ, 5000 ਹਿਸਟੋਰੀਅਨਸ ਤੋਂ ਵੋਟ ਲਈਆਂ ਕਿ ਦੁਨੀਆ ਦਾ, ਜਦ ਤੋਂ ਦੁਨੀਆ ਦੀ ਹਿਸਟਰੀ ਲਿਖੀ ਗਈ ਹੈ ਉਹ ਤੋਂ ਲੈ ਕੇ ਅੱਜ ਤੱਕ ਦਾ ਸਭ ਤੋਂ ਬਾਕਮਾਲ ਬਾਦਸ਼ਾਹ ਕਿਹੜਾ ਹੋਇਆ, ਸਭ ਤੋਂ ਸਕਸੈਸਫੁਲ, ਸਭ ਤੋਂ ਧਰਮ ਰਹਿਤ ਬਾਦਸ਼ਾਹ ਕਿਹੜਾ ਹੋਇਆ। ਤੇ ਸਿੰਘ ਸਾਹਿਬਾਨ, ਪਤਾ ਕਿਹਦਾ ਨਾਂ ਆਇਆ? ਅਸੀਂ ਆਪਣੀ ਵਿਰਾਸਤ ਨੂੰ ਨਹੀਂ ਸੰਭਾਲ ਲਏ। ਉਹ ਨਾਂ ਆਇਆ ਜੇ Maharaja ranjit singh ਦਾ। Maharaja ranjit singh ਜਿੱਦਣ ਤੋਂ ਹਿਸਟਰੀ ਲਿਖੀ ਗਈ ਹੈ ਅੱਜ ਤੱਕ ਦੇ ਮੁਕਾਬਲੇ ਤੇ ਕੌਣ ਨੇ, ਕੰਪੀਟੀਟਰ ਕੌਣ ਨੇ, ਤੇ ਸੁਣਿਓ ਉਹ ਵੀ ਕੌਣ ਨੇ। Maharaja ranjit singh ਨੂੰ 5000 ਰਿਸਪੋਂਡੈਂਟਸ ਦੇ ਵਿੱਚੋਂ 39% ਬੰਦਿਆਂ ਨੇ ਚੁਣਿਆ, ਜਿੰਨੇ ਕੁ ਨਾਲ ਸਾਡੀ ਆ ਰਾਜ ਕਰਨ ਵਾਲੀ ਸਰਕਾਰ ਬਣ ਜਾਂਦੀ ਹੈ। ਪਰ ਉਹਦੇ ਤੋਂ ਜਿਹੜਾ ਨੈਕਸਟ ਬੰਦਾ ਜਿਹੜਾ ਦੂਜੇ ਨੰਬਰ ਤੇ ਆਇਆ, ਉਹ ਕਿਸੇ ਅਫਰੀਕਨ ਕੰਟਰੀ ਦਾ, ਉਹਨੂੰ 25% ਬੰਦਿਆਂ ਨੇ ਚੁਣਿਆ, 14% ਦਾ ਗੈਪ ਹੈ, 1-2% ਦਾ ਨਹੀਂ। ਤੇ ਤੀਜੇ ਚੌਥੇ ਨੰਬਰ ਤੇ ਪਤਾ ਕੌਣ ਜੇ? ਜਿਨ੍ਹਾਂ ਦਾ ਨਾਂ ਸਾਰੀ ਦੁਨੀਆ ਜਾਣਦੀ ਹੈ, ਕਿਉਂਕਿ ਉਹ ਜਿਹੜਾ ਅਰਥਚਾਰਾ ਸਵੇਰ ਦਾ ਹੋ ਰਿਹਾ ਵੀ ਅਰਥਚਾਰਾ ਹੋਵੇ ਤੇ ਫਿਰ ਸਭ ਕੁਝ ਹੈ, ਤੇ ਰਾਜਚਾਰਾ ਹੋਵੇ ਤੇ ਸਭ ਕੁਝ ਹੈ, ਕਿਉਂਕਿ ਰਾਜ ਤੇ ਅਰਥ ਹੈ। ਤੀਜੇ ਚੌਥੇ ਨਾਂ ਤੇ ਨੇ ਅਬਰਾਹਮ ਲਿੰਕਨ ਤੇ ਜਾਰਜ ਵਾਸ਼ਿੰਗਟਨ, ਜਿਨ੍ਹਾਂ ਦਾ 5 ਤੇ 7% ਵੋਟ ਹੈ, ਤੇ ਵਿੰਸਟਨ ਚਰਚਲ ਦਾ ਯੂਕੇ ਵਾਲੇ ਦਾ 1-1.5% ਵੋਟ ਹੈ। ਇਹ ਸਾਡੇ ਲਈ ਬਈ ਉਹੋ ਜਿਹਾ ਰਾਜ ਹੋਵੇ। ਹਾਂ, ਸਾਨੂੰ ਖਾਲਸਾ ਰਾਜ ਚਾਹੀਦਾ ਸੀ, ਕਿਉਂ ਡਰ ਜਾਂਦੇ ਹਾਂ? ਚਾਹੀਦਾ ਹੈ। ਉਹ ਨਹੀਂ ਚਾਹੀਦਾ ਵੀ ਹਾਂ ਅਸੀਂ ਡਿਸਰਪਸ਼ਨ ਕਰਨੀ ਹੈ। ਗੁਰੂ ਸਾਹਿਬ ਦਾ ਸਿਧਾਂਤ ਹੈ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਸਾਨੂੰ ਸਿਧਾਂਤ ਮਿਲੇ ਨੇ, ਅਸੀਂ ਕਿਉਂ ਕਹੀਏ? ਡਾਕਟਰ ਸਾਹਿਬ ਨੇ ਚੰਗਾ ਝੰਜੋੜਿਆ ਸਵੇਰੇ ਬਈ ਉਹ ਕਿਉਂ ਕਰੀਏ, ਹੱਦ ਹੋ ਗਈ ਹੈ। ਉਹ ਤੇ ਆਪਣੇ ਤੋਂ 200-300 ਸਾਲ ਪਹਿਲਾਂ ਹੋਇਆਂ ਦੇ ਭਗਤ ਕਬੀਰ ਜੀ ਦੇ, ਰਵਿਦਾਸ ਜੀ ਦੇ ਲਿਆ ਕੇ ਤੇ ਉਹ ਬਾਣੀ ਤਾਂ ਉਹਨਾਂ ਨੇ ਪਹਿਲਾਂ ਉੱਥੇ ਰੱਖੀ ਤੇ ਫਿਰ ਉਹਨੂੰ ਕੀਤਾ। ਕਿਉਂ ਨਹੀਂ ਚਾਹੀਦਾ ਖਾਲਸਾ ਰਾਜ? ਸਾਨੂੰ ਸਾਰਿਆਂ ਨੂੰ ਬੈਠੇ ਨੂੰ ਪਤਾ ਸੀ, ਸੋ ਕਾਲਡ ਬੁੱਧੀਜੀਵੀ ਬੈਠੇ ਹਾਂ ਤੇ ਕਿਸੇ ਐਜੂਕੇਸ਼ਨ ਅਦਾਰੇ 'ਚ ਬੈਠੇ ਹਾਂ, ਕਿ ਆਕਸਫੋਰਡ ਯੂਨੀਵਰਸਿਟੀ ਦਾ ਜਿਹੜਾ ਸਭ ਤੋਂ ਟਾਪ ਦਾ ਜਰਨਲ ਹੈ ਇਕਨੋਮਿਕਸ ਦਾ, ਉਹਨੇ ਸਟੱਡੀ ਕਰਾਈ 2019 2020 ਦੇ ਵਿੱਚ, 5000 ਹਿਸਟੋਰੀਅਨਸ ਤੋਂ ਵੋਟ ਲਈਆਂ ਕਿ ਦੁਨੀਆ ਦਾ, ਜਦ ਤੋਂ ਦੁਨੀਆ ਦੀ ਹਿਸਟਰੀ ਲਿਖੀ ਗਈ ਹੈ ਉਹ ਤੋਂ ਲੈ ਕੇ ਅੱਜ ਤੱਕ ਦਾ ਸਭ ਤੋਂ ਬਾਕਮਾਲ ਬਾਦਸ਼ਾਹ ਕਿਹੜਾ ਹੋਇਆ, ਸਭ ਤੋਂ ਸਕਸੈਸਫੁਲ, ਸਭ ਤੋਂ ਧਰਮ ਰਹਿਤ ਬਾਦਸ਼ਾਹ ਕਿਹੜਾ ਹੋਇਆ। ਤੇ ਸਿੰਘ ਸਾਹਿਬਾਨ, ਪਤਾ ਕਿਹਦਾ ਨਾਂ ਆਇਆ? ਅਸੀਂ ਆਪਣੀ ਵਿਰਾਸਤ ਨੂੰ ਨਹੀਂ ਸੰਭਾਲ ਲਏ। ਉਹ ਨਾਂ ਆਇਆ ਜੇ Maharaja ranjit singh ਦਾ।
Maharaja ranjit singh ਜਿੱਦਣ ਤੋਂ ਹਿਸਟਰੀ ਲਿਖੀ ਗਈ ਹੈ ਅੱਜ ਤੱਕ ਤੇ ਮੁਕਾਬਲੇ ਤੇ ਕੌਣ ਨੇ, ਕੰਪੀਟੀਟਰ ਕੌਣ ਨੇ, ਤੇ ਸੁਣਿਓ ਉਹ ਵੀ ਕੌਣ ਨੇ। Maharaja ranjit singh ਨੂੰ 5000 ਰਿਸਪੋਂਡੈਂਟਸ ਦੇ ਵਿੱਚੋਂ 39% ਬੰਦਿਆਂ ਨੇ ਚੁਣਿਆ, ਜਿੰਨੇ ਕੁ ਨਾਲ ਸਾਡੀ ਆ ਰਾਜ ਕਰਨ ਵਾਲੀ ਸਰਕਾਰ ਬਣ ਜਾਂਦੀ ਹੈ। ਪਰ ਉਹਦੇ ਤੋਂ ਜਿਹੜਾ ਨੈਕਸਟ ਬੰਦਾ ਜਿਹੜਾ ਦੂਜੇ ਨੰਬਰ ਤੇ ਆਇਆ, ਉਹ ਕਿਸੇ ਅਫਰੀਕਨ ਕੰਟਰੀ ਦਾ, ਉਹਨੂੰ 25% ਬੰਦਿਆਂ ਨੇ ਚੁਣਿਆ, 14% ਦਾ ਗੈਪ ਹੈ, 1-2% ਦਾ ਨਹੀਂ। ਤੇ ਤੀਜੇ ਚੌਥੇ ਨੰਬਰ ਤੇ ਪਤਾ ਕੌਣ ਜੇ? ਜਿਨ੍ਹਾਂ ਦਾ ਨਾਂ ਸਾਰੀ ਦੁਨੀਆ ਜਾਣਦੀ ਹੈ, ਕਿਉਂਕਿ ਉਹ ਜਿਹੜਾ ਅਰਥਚਾਰਾ ਸਵੇਰ ਦਾ ਹੋ ਰਿਹਾ ਵੀ ਅਰਥਚਾਰਾ ਹੋਵੇ ਤੇ ਫਿਰ ਸਭ ਕੁਝ ਹੈ, ਤੇ ਰਾਜਚਾਰਾ ਹੋਵੇ ਤੇ ਸਭ ਕੁਝ ਹੈ, ਕਿਉਂਕਿ ਰਾਜ ਤੇ ਅਰਥ ਹੈ। ਤੀਜੇ ਚੌਥੇ ਨਾਂ ਤੇ ਨੇ ਅਬਰਾਹਮ ਲਿੰਕਨ ਤੇ ਜਾਰਜ ਵਾਸ਼ਿੰਗਟਨ, ਜਿਨ੍ਹਾਂ ਦਾ 5 ਤੇ 7% ਵੋਟ ਹੈ, ਤੇ ਵਿੰਸਟਨ ਚਰਚਲ ਦਾ ਯੂਕੇ ਵਾਲੇ ਦਾ 1.5% ਵੋਟ ਹੈ। ਇਹ ਸਾਡੇ ਲਈ ਬਈ ਉਹੋ ਜਿਹਾ ਰਾਜ ਹੋਵੇ। ਹਾਂ, ਸਾਨੂੰ ਖਾਲਸਾ ਰਾਜ ਚਾਹੀਦਾ ਸੀ, ਕਿਉਂ ਡਰ ਜਾਂਦੇ ਆ? ਚਾਹੀਦਾ ਹੈ। ਉਹ ਨਹੀਂ ਚਾਹੀਦਾ ਵੀ ਹਾਂ ਅਸੀਂ ਡਿਸਰਪਸ਼ਨ ਕਰਨੀ ਹੈ।